ਤੇ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਮੰਡੀ ਬਰੀਵਾਲ ਦੇ ਵਿਖੇ ਸੁਸ਼ੋਭਿਤ ਬਾਬਾ ਮੋਢਾ ਜੀ ਦੀ ਸਮਾਧ, ਜਿਸ ਨੂੰ ਕਿ ਸਮੁੱਚੇ ਇਲਾਕੇ ਦੇ ਪਾਕ ਪਵਿੱਤਰ ਸਥਾਨ ਦੇ ਵਜੋਂ ਜਾਣਿਆ ਜਾਂਦਾ ਹੈ। ਇਸ ਸਥਾਨ ਦੀ ਵੱਡੀ ਮਹੱਤਤਾ ਹੈ ਕਿ ਇਲਾਕੇ ਦਾ ਕੋਈ ਵੀ ਵਿਅਕਤੀ ਇਸ ਸਥਾਨ ਨੂੰ ਹਾਜ਼ਰ ਨਾਜ਼ਰ ਮੰਨ ਕੇ ਝੂਠ ਨਹੀਂ ਬੋਲਦਾ ਅਤੇ ਵੱਡੇ ਤੋਂ ਵੱਡੇ ਵਿਵਾਦਾਂ ਨੂੰ ਹੱਲ ਕਰਨ ਦੇ ਫੈਸਲੇ ਦੀ ਵੀ ਥਾਂ ਤੇ ਪਹੁੰਚ ਕੇ ਪ੍ਰਵਾਨ ਚੜ੍ਹਦੇ ਹਨ। ਉੱਚ ਧਾਰਮਿਕ ਮਹੱਤਤਾ ਵਾਲੇ ਇਸ ਸਥਾਨ ਦੀਆਂ ਗੋਲਕਾਂ, ਅਲਮਾਰੀਆਂ, ਗਹਿਣੀਆਂ ਅਤੇ ਨਕਦੀ, LCD ਅਤੇ ਦੱਸਦੇ ਕਿ ਹੋਰ ਕੀਮਤੀ ਉਪਕਰਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਅਣਪਛਾਤੇ ਚੋਰਾਂ ਨੇ ਕੱਲ ਰਾਤ ਦੇ ਵੇਲੇ ਅੰਦਰ ਘੁਸਪੈਠ ਕਰਕੇ ਭੰਨਤੋੜ ਕਰਦੇ ਹੋਏ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਬਾਬਾ ਮੋਟਾ ਜੀ ਟਰਸਟ ਦੇ ਪ੍ਰਧਾਨ ਹਰਵਿੰਦਰ ਸਿੰਘ ਬਿੱਲਾ ਮੋਦ ਜਿਹੜੇ ਬੇਦੀ ਨੇ ਦੱਸਿਆ ਹੈ ਕਿ ਚੋਰਾਂ ਨੇ ਲਗਭਗ 1.5 ਲੱਖ ਰੁਪਏ ਦੇ ਕਰੀਬ ਨੁਕਸਾਨ ਕੀਤਾ ਹੈ।
ਅਸੀਂ ਆ ਕੇ ਦੇਖਿਆ ਤੇ ਕਾਫੀ ਟੁੱਟ ਭੱਜ ਹੋਈ ਹੋਈ ਸੀਗੀ।
ਹਾਂਜੀ।
ਤੇ ਨੁਕਸਾਨ ਕਾਫੀ ਹੋ ਗਿਆ। ਇੱਥੇ ਮਿਸਤਰੀ ਲੱਗੇ ਹੋਏ ਸੀਗੇ। ਤਕਰੀਬਨ ਜੀ 1.5 ਲੱਖ ਦਾ ਨੁਕਸਾਨ ਹੋ ਗਿਆ। ਮਸ਼ੀਨਾਂ ਮਸ਼ੂਨਾਂ ਲੈ ਗਏ ਚੱਕ ਕੇ ਇੱਥੋਂ ਮਿਸਤਰੀਆਂ ਦੀਆਂ, LCD ਵਗੈਰਾ ਲੈ ਗਏ, ਹੋਰ ਕੱਪੜੇ ਵਗੈਰਾ ਸੀ, ਕੰਬਲ ਵਗੈਰਾ ਸੀ, ਕਾਫੀ ਸਮਾਨ ਜਿਹਾ ਲੈ ਗਏ। ਕੈਮਰੇ ਜੀ ਚੱਲ ਚੱਲ ਰਹੇ ਸੀ, ਉਹਦੇ 'ਚ ਫੋਟੋਆਂ ਜਿਹੜੀਆਂ ਧੁੰਦਲੀਆਂ ਨਜ਼ਰ ਆ ਰਹੀਆਂ, ਕਿਉਂਕਿ ਇੱਥੇ ਮਿਸਤਰੀ ਅੰਦਰ ਲੱਗੀ ਹੋਣ ਕਰਕੇ ਕੈਮਰਿਆਂ ਦੇ ਵਿੱਚ ਕਲੀਅਰ ਨਹੀਂ ਆ ਸਕਿਆ ਜੀ। 15 ਸਾਲ ਪਹਿਲਾਂ ਵੀ ਇਹ ਘਟਨਾ ਵਾਪਰੀ ਸੀ ਜੀ ਉਦੋਂ ਜੀ, ਤੇ ਉਦੋਂ ਵੀ ਕੋਈ ਸਾਨੂੰ ਕੋਈ ਇਹਦਾ ਸੁਰਾਗ ਨਹੀਂ ਲੱਭ ਸਕਿਆ ਜੀ।
ਠੀਕ।
ਉਸ ਤੋਂ ਬਾਅਦ ਅਸੀਂ ਮਿਲ ਕੇ ਥਾਣੇ ਜਾ ਕੇ ਰਿਪੋਰਟ ਕਰਕੇ ਆਏ ਹਾਂ। ਧਰਮਪਾਲ ਜੀ ਇੱਥੇ ਆਏ ਸੀਗੇ ਤੇ ਉਹ ਕਹਿੰਦੇ ਅਸੀਂ ਤਫਤੀਸ਼ ਕਰ ਰਹੇ ਹੈਗੇ ਆ, ਫੋਟੋ ਵਗੈਰਾ ਖਿੱਚ ਕੇ ਲੈ ਕੇ ਗਏ ਆ।
ਠੀਕ।
ਦੇਖੋ ਕਿ ਕੀ ਹੁੰਦਾ ਹੈਗਾ ਜੀ, ਕੀ ਹੁੰਦਾ ਜੀ।
ਸ਼ੀਸ਼ਾ ਤੋੜ ਕੇ ਬਾਬੇ ਮੋਢੇ ਸਮਾਧ ਦੇ ਅੰਦਰ ਵੜੇ ਆ, ਉੱਥੋਂ LED ਲੈ ਗਏ ਆ, ਹੋਰ ਸਮਾਨ ਲੈ ਗਏ ਆ ਤੇ ਚੋਰਾਂ ਦੀ ਪੜਤਾਲ ਕੀਤੀ ਜਾ ਰਹੀ ਹੈ।
ਜੀ।
ਠੀਕ ਹੈ ਜੀ, ਚੋਰਾਂ ਦੇ ਸਾਹਮਣੇ ਆਉਣ ਤੇ ਉਹਨਾਂ ਦੀ ਬਣਦੀ ਸਜ਼ਾ ਦਵਾਈ ਜਾਊ। ਪਰ ATM ਮਿਲਿਆ, ਉਹਦੀ ਵੀ ਅਸੀਂ ਵੇਖਾਂਗੇ, ਤਫਤੀਸ਼ ਕਰਾਂਗੇ ਤੇ ਬਾਕੀ ਇਹਨਾਂ ਦੇ ਜੇ ਵੀਡੀਓ ਕਲਿੱਪ ਲੈ ਰਹੇ ਆ ਤੇ ਸਾਰੀ ਛਾਣਬੀਣ ਕਰਕੇ ਪਰਚਾ ਦੇ।